ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਇਹ ਹਰ ਬਾਣੀ 3 ਚੇਤ ਸ਼ਹਿਨਸ਼ਾਹੀ ਸੰਮਤ 1 ਬੰਬਿਆਲ ਅਤੇ ਸਿੰਬਲ ਸਕੋਰ ਦੇ ਵਿਚਕਾਰ ਨਾਲੇ ਦੇ ਕੰਢੇ ਤੇ ਪਾਤਸ਼ਾਹ ਜੀ ਨੇ ਉਚਾਰੀ ਆ। ਇਹ ਛੇਵੇਂ ਪਾਤਸ਼ਾਹ ਜੀ ਦੇ ਟਾਈਮ ਮਾਹੀਗੀਰ ਉਸ ਵੇਲੇ ਉਹਨਾਂ ਦੀ ਉਡੀਕ ਕਰਦਾ ਸੀ। ਛੇਵੇਂ ਪਾਤਸ਼ਾਹ ਜੀ ਜਦੋਂ ਉਹਨਾਂ ਨੂੰ ਮਿਲੇ, ਉਹਨਾਂ ਦੇ ਆਪਸ ਵਿੱਚ ਬਚਨ ਬਿਲਾਸ ਜਿਹੜੇ ਹੋਏ ਆ ਇਸ ਤਰ੍ਹਾਂ। ਮਾਹੀਗੀਰ ਇੱਥੇ ਵਸਦਾ ਸੀ ਕੱਖਾਂ ਕੁੱਲੀ, 14 ਘੰਟੇ ਆਸਣ ਲਾਈ ਆ। ਤੀਜੇ ਡੰਗ ਖਾਂਦਾ ਸੀ ਗੁੱਲੀ, ਉਹ ਵੀ ਮਡਲ ਦੀ ਪਕਾਈ ਆ। ਜਿਸ ਵੇਲੇ ਲਾਉਂਦਾ ਸੀ ਬੁੱਲ੍ਹੀਂ, ਖਾਣ ਤੋਂ ਪਹਿਲੋਂ ਗੋਬਿੰਦ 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 ਰਿਹਾ ਧਿਆਈ ਆ। ਉਧਰੋਂ ਅੰਧੇਰੀ ਝੱਖੜ ਝੁੱਲੀ, ਆਂਦੀ ਵਾਹੋ ਦਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਵਾਹ ਵਾਹ ਖੇਲ ਰਚਾਈ ਆ। ਕੁੱਲੀ ਵਿੱਚ ਮਾਹੀਗੀਰ ਬੈਠਾ ਆਸਣ ਲਾਈ ਆ। ਅੰਤਰ ਹੋਇਆ ਦਲਗੀਰ, ਬੇਵਲ ਹੋ ਕੇ ਕੁਰਲਾਈ ਆ। ਜਿਨ੍ਹਾਂ ਚਰਨਾਂ ਮਿਲੇ ਜਲ ਦਾ ਪੀਰ, ਖਵਾਜਾ ਇੰਦਰ ਰੂਪ ਵਟਾਈ ਆ। ਠੰਡ ਪਾਵੇ ਦੇ ਕੇ ਸੀਰ, ਅੰਮ੍ਰਿਤ ਜਾਮ ਪਿਆਈ ਆ। ਮੇਰੀ ਬਦਲ ਦੇਵੇ ਤਕਦੀਰ, ਰਹਿਬਰ ਬਣ ਖੁਦਾਈ ਆ। ਮੇਰਾ ਲੇਖਾ ਮੁੱਕੇ ਅਖੀਰ, ਮੰਜ਼ਲ ਦੇ ਚੜ੍ਹਾਈ ਆ। ਉਧਰੋਂ ਹਰ ਗੋਬਿੰਦ ਕੱਤੀ ਆਇਆ ਬਹੀਰ, ਪੈਂਡਾ ਪੰਧ ਮੁਕਾਈ ਆ। ਬਲੀਆਂ ਦਾ ਬਲੀ, ਪੀਰਾਂ ਦਾ ਪੀਰ, ਫਕੀਰਾਂ ਬੇਨਜ਼ੀਰ ਦਰਸ ਦਿਖਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦਾ ਵੇਸ ਵਟਾਈ ਆ।
ਹਰ ਗੋਬਿੰਦ ਆ ਕੇ ਮਾਰੀ ਬੋਲੀ, ਸ਼ਬਦੀ ਹੁਕਮ ਸੁਣਾਈਆ। ਖੇਵਟ ਤੇਰਾ ਖੇਟਾ ਆਇਆ, ਉੱਠ ਕੇ ਕੁੰਡਾ ਖੋਲ੍ਹੀਂ, ਪਰਦਾ ਦੇਣਾ ਹਟਾਈਆ। ਉਸ ਕਿਹਾ, ਤੂੰ ਕੋਈ ਠੱਗ ਚੋਰ ਯਾਰ ਪਾਉਣਾ ਰੌਲੀ, ਮੈਨੂੰ ਰਿਹਾ ਭਰਮਾਈਆ। ਜੇ ਤੂੰ ਗੋਬਿੰਦ ਮੇਰੀ ਅੰਦਰੋਂ ਕੁੰਡੀ ਦੇ ਖੋਲ੍ਹੀ, ਬਿਨ ਅੱਖਾਂ ਤੋਂ ਦਰਸ ਦੇ ਕਰਾਈਆ। ਮੈਂ ਵਰਦਾਂ ਤੇਰੇ ਦਰ ਦੀ ਗੋਲੀ, ਗੁਲਾਮ ਚਾਕਰ ਨਜ਼ਰੀ ਆਈਆ। ਮੇਰੀ ਕਰਮਾਂ ਵਾਲੀ ਗਠੜੀ ਮੂਲ ਨਾ ਫੋਲੀਂ, ਜੀਵਨ ਜੁਗਤ ਨਾ ਕੋਈ ਚਤੁਰਾਈਆ। ਸਾਚੇ ਕੰਡੇ ਮੂਲ ਨਾ ਤੋਲੀਂ, ਮਿਹਰ ਦੀ ਨਜ਼ਰ ਨਾਲ ਪਾਰ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮੇਰਾ ਲੇਖਾ ਵੇਖ ਵਿਖਾਈਆ। ਹਰ ਗੋਬਿੰਦ ਮਾਰੀ ਇੱਕ ਆਵਾਜ਼, ਸ਼ਬਦੀ ਹੁਕਮ ਸੁਣਾਈਆ। ਖੋਲ੍ਹਿਆ ਅੰਦਰੋਂ ਰਾਜ, ਪਰਦਾ ਦਿੱਤਾ ਉਠਾਈਆ। ਦਰਸ਼ਨ ਕਰ ਸ਼ਿਤਾਬ, ਬਿਨ ਨੈਣਾਂ ਰੂਪ ਵਿਖਾਈਆ। ਇਹ ਵੇਖ ਕੇ ਖੇਲ ਤਮਾਸ਼, ਮਾਹੀ ਗੀਰ ਖੁਸ਼ੀ ਮਨਾਈਆ। ਤੂੰ ਮਾਲਕ ਜਾਪਦਾ ਆਪ, ਪਰਮ ਪੁਰਖ ਤੇਰੀ ਵਡਿਆਈਆ। ਹਰ ਗੋਬਿੰਦ ਕਿਹਾ, ਮੈਂ ਉਸ ਦਾ ਦਾਸ, ਗੁਰ ਸ਼ਬਦੀ ਫੇਰਾ ਪਾਈਆ। ਉਹ ਆਦਿ ਜੁਗਾਦਿ ਪੁਰਖ ਅਵਿਨਾਸ਼, ਨਿਰਗੁਣ ਨਿਰਵੈਰ ਇਕ ਅਖਵਾਈਆ। ਹੁਕਮੇ ਅੰਦਰ ਕਰੇ ਖੇਲ ਤਮਾਸ਼, ਧੁਰ ਦੀ ਧਾਰ ਆਪਣੇ ਹੱਥ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਰਿਹਾ ਕਮਾਈਆ। ਹਰ ਗੋਬਿੰਦ ਕਿਹਾ, ਮੈਨੂੰ ਕੁਛ ਲੱਗੀ ਪਿਆਸ, ਪਾਣੀ ਦੇ ਪਿਲਾਈਆ। ਉਸ ਨੇ ਕਿਹਾ, ਮੇਰੇ ਕੋਲ ਨਹੀਂ ਗਲਾਸ, ਖਾਲੀ ਹੱਥ ਵਿਖਾਈਆ। ਹਰ ਗੋਬਿੰਦ ਕਿਹਾ, ਜੇ ਮੇਰਾ ਪ੍ਰੇਮ ਤੇਰੇ ਸਾਥ, ਕੁਛ ਹੀਲਾ ਲੈ ਬਣਾਈਆ। ਉਸ ਨੇ ਆਪਣੇ ਹੱਥ ਪ੍ਰਭੂ ਚਰਨਾਂ ਨਾਲ ਲਾ ਕੇ ਕੀਤੇ ਪਾਕ, ਸੋਹਣੇ ਲਏ ਬਣਾਈਆ। ਜਲ ਧਾਰਾ ਵੱਲ ਲਿਆ ਝਾਕ, ਪ੍ਰਭ ਚਰਨ ਕਮਲ ਵਿੱਚੋਂ ਨਜ਼ਰੀ ਆਈਆ। ਝੱਟ ਬੁੱਕ ਭਰ ਲਿਆ ਆਪ, ਤਲੀ ਥਲੀ ਥੱਲੇ ਦਵਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੋਹਣੀ ਕਰਨੀ ਰਿਹਾ ਕਮਾਈ ਆ। ਮਾਹੀ ਗੀਰ ਪਾਣੀ ਭਰਿਆ ਬੁੱਕ, ਅੰਤਰ ਅੰਤਰ ਖੁਸ਼ੀ ਮਨਾਈ ਆ। ਜੇ ਗੋਬਿੰਦ ਪੀ ਲੈ ਚੁੱਪ, ਮੇਰਾ ਲੇਖਾ ਲੇਖੇ ਪਾਈ ਆ। ਮੈਂ ਹੋਵਾਂ ਬੜਾ ਖੁਸ਼, ਆਪਣਾ ਰਾਗ ਸੁਣਾਈ ਆ। ਮੇਰਾ ਮਿਟ ਜਾਏ ਜਨਮ ਜਨਮ ਦਾ ਦੁੱਖ, ਦਰਦੀ ਦਰਦ ਵੰਡਾਈ ਆ। ਐਨੇ ਚਿਰ ਨੂੰ ਹਰ ਗੋਬਿੰਦ ਲਿਆ ਪੁੱਛ, ਕੀ ਮਨਸਾ ਅੰਦਰ ਰਖਾਈ ਆ। ਉਸ ਕਿਹਾ, ਤੇਥੋਂ ਕਿਹੜਾ ਲੁਕ, ਹਰ ਘਟ ਬੈਠਾ ਵੇਖ ਵਖਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਅਗਲਾ ਹੁਕਮ ਆਪ ਵਰਤਾਈ ਆ। ਅਗਲਾ ਹੁਕਮ ਕੀ ਵਰਤਾਇਆ? ਹਰ ਗੋਬਿੰਦ ਕਿਹਾ, ਮੈਨੂੰ ਪੰਜ ਵਾਰ ਪਿਆ ਦੇ ਪਾਣੀ, ਝੋਲੀ ਆਪਣੀ ਸੇਵ ਕਮਾਈ ਆ। ਸੁੱਕਾ ਟੁਕੜ ਖਵਾ ਦੇ ਗੁੱਲੀ, ਟੁਕੜਾ ਮੇਰੇ ਹੱਥ ਫੜਾਈ ਆ। ਇਹ ਵਸਤ ਬੜੀ ਅਣਮੁੱਲੀ, ਬਿਨਾ ਪ੍ਰੇਮੀਆਂ ਹੱਥ ਕਿਸੇ ਨਾ ਆਈ ਆ। ਵੇਖੀਂ ਗਰੀਬ ਕਰਦੇ ਕਦੇ ਨਾ ਭੁੱਲੀਂ, ਮੈਂ ਭੁੱਲਿਆ ਰਿਹਾ ਤਰਾਈ ਆ। ਇਸ ਦਾ ਲੇਖਾ ਦੇਵਾਂ ਇੱਕ ਨਹੀਂ ਦੂਣੀ, ਦੂਣੀ ਨਹੀਂ ਚੌਗਣੀ, ਚੌਗਣੀ ਨਹੀਂ ਕਿੰਨੇ ਗੁਣੇ ਦਿਆਂ ਬਣਾਈ ਆ। ਤੂੰ ਪ੍ਰੇਮ ਪਿਆਰ ਅੰਦਰ ਇੱਥੇ ਧਾਈ ਧੂਣੀ, ਆਸਣ ਲਿਆ ਜਮਾਈ ਆ। ਜਿਹੜੀ ਕੈਰੋਂ ਪਾਂਡੋ 18 ਗਰਕ ਕੀਤੀ ਅਕਸ਼ੂਣੀ, 28 ਲੱਖ 18 18 ਵਾਰ ਗਣਾਈ ਆ। ਉਹਨਾਂ ਵਿੱਚੋਂ ਸੱਤ ਸੱਤ ਦੀ ਪੁਕਾਰ ਸੁਣੀ, ਇੱਕ ਅੱਠ ਜੋੜ ਜੜਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈ ਆ। ਖੇਵਟ ਪੰਜ ਵੇਰ ਪਾਣੀ ਦਿੱਤਾ ਪਿਆ, ਆਪਣੇ ਹੱਥਾਂ ਸੇਵ ਕਮਾਈ ਆ। ਹਰ ਗੋਬਿੰਦ ਇੱਕ ਇੱਕ ਤੁਪਕਾ ਸਭ ਦੇ ਵਿੱਚੋਂ ਦਿੱਤਾ ਗਰਾਹ, ਧਰਨੀ ਧਵਲ ਭੇਟ ਚੜਾਈ ਆ। ਫੇਰ ਮੰਗੀ ਇੱਕ ਦੁਆ, ਬੇਨੰਤੀ ਸੱਚ ਸੁਣਾਈ ਆ। ਜਿਸ ਵੇਲੇ ਆਪ ਆਵੇ ਬੇਪਰਵਾਹ, ਨਿਰਗੁਣ ਫੇਰਾ ਪਾਈ ਆ। ਇਸ ਦਾ ਲੈਣਾ ਦੇਣਾ ਚੁਕਾ, ਧਰਨੀ ਧਰਤ ਧਵਲ ਖੁਸ਼ੀ ਮਨਾਈ ਆ। ਆਪਣਾ ਚਰਨ ਲੈਣਾ ਟਿਕਾ, ਸਾਚੇ ਆਸਣ ਸੋਭਾ ਪਾਈ ਆ। ਗੁਰਮੁਖ ਸੱਜਣ ਸੰਗ ਲੈਣੇ ਬੁਲਾ, ਆਪਣਾ ਹੁਕਮ ਵਰਤਾਈ ਆ। ਪਿਛਲਾ ਲੇਖਾ ਲੇਖੇ ਲੈਣਾ ਲਗਾ, ਲਿਖਤ ਭਵਿੱਖਤ ਵੱਜੇ ਵਧਾਈ ਆ। ਜਿਹੜੇ ਪੰਜ ਤੁਪਕੇ ਅੰਮ੍ਰਿਤ ਦੇ, ਹਰ ਗੋਬਿੰਦ ਕਹੇ ਮੈਂ ਇੱਥੇ ਗਿਆ ਰੜ੍ਹਾ, ਉਹ ਮੇਰੀ ਅਮਾਨਤ ਭਗਤਾਂ ਦੀ ਝੋਲੀ ਪਾਈ ਆ। ਇੱਕ ਅਗੰਮੀ ਸ਼ਬਦ ਪ੍ਰਭ ਨੇ ਦਿੱਤਾ ਸੁਣਾ, ਧੁਰ ਦਾ ਹੁਕਮ ਵਰਤਾਈ ਆ। ਹਰ ਗੋਬਿੰਦ ਤੇਰੇ ਪਿੱਛੋਂ ਗੋਬਿੰਦ ਜਾਣਾ ਆ, ਜਿਸ ਪੰਜਾਂ ਦੇਣੀ ਵਡਿਆਈ ਆ। ਗੋਬਿੰਦ ਤੇਰੇ ਪਿੱਛੋਂ ਪੁਰਖ ਅਕਾਲ ਆਵੇ ਵੇਸ ਵਟਾ, ਨਿਰਗੁਣ ਜੋਤੀ ਜੋਤ ਕਰ ਰੁਸ਼ਨਾਈ ਆ। ਤੇਰੇ ਪ੍ਰੇਮ ਪਿਆਰ ਦਾ ਜਾਮ ਜਨ ਭਗਤਾਂ ਦੇ ਵਰਤਾਈ ਆ। ਅੱਗੇ ਬਣਾ ਕੇ ਸੱਚ ਨਿਸ਼ਾਨ, ਨਿਸ਼ਾਨੇ ਅੱਖਰਾਂ ਨਾਲ ਗੜਾਈ ਆ। ਇੱਕ ਸਦੀ ਦੇ ਪਿੱਛੋਂ ਸੱਦਾ ਮਿਲੇ ਦੋ ਜਹਾਨ, ਨੌ ਖੰਡ ਖੁਸ਼ੀ ਮਨਾਈ ਆ। ਇਸ ਭੂਮਿਕਾ ਨੂੰ ਕਹਿਣ ਹਰ ਗੋਬਿੰਦ ਦਾ ਜਾਮ, ਪਿਆਲਾ ਮਸਤ ਮਿਲੇ ਵਡਿਆਈ ਆ। ਜੋ ਆ ਕੇ ਇੱਕ ਰੈਣ ਕਰ ਜਾਵੇ ਆਰਾਮ, ਤਿਸ ਦਾ ਜਨਮ ਮਰਨ ਦੇ ਮੁਕਾਈ ਆ। ਨਾਲ ਦਰਸ ਦੇਵੇ ਸ੍ਰੀ ਭਗਵਾਨ, ਸੰਗ ਹੋ ਕੇ ਨਜ਼ਰੀ ਆਈ ਆ। 111 11 ਫੁੱਟ ਦਾ ਬਣੇ ਮਕਾਨ, ਚਾਰ ਦੀਵਾਰ ਸੋਭਾ ਪਾਈ ਆ। ਸੱਤ ਰੰਗ ਝੁੱਲਣਾ ਨਿਸ਼ਾਨ, 24 ਹੱਥ ਮਿਲੇ ਵਡਿਆਈ ਆ। ਪਹਿਲੀ ਵੇਰ 121 ਗੁਰਮੁਖ ਬੈਠਣੇ ਆਣ, ਸਾਚੇ ਆਸਣ ਸੋਭਾ ਪਾਈ ਆ। ਉਹਨਾਂ ਚਾਰੋਂ ਕੁੰਟ ਕਰਕੇ ਅੱਖਾਂ ਦਾ ਧਿਆਨ, ਸਾਚਾ ਢੋਲਾ ਲੈਣਾ ਗਾਈ ਆ। ਉਹਨਾਂ ਦੀ ਆਤਮ ਮਿਲ ਕੇ ਹਿੱਲੇ ਨਾਲ ਜ਼ਬਾਨ, ਦੋਹਾਂ ਦਾ ਇੱਕੋ ਰੂਪ ਨਜ਼ਰੀ ਆਈ ਆ।
ਲੈਣਾ ਦੇਣਾ ਦੇਵਣ ਹਾਰਾ, ਵੇਖਣ ਹਾਰਾ ਦੋ ਜਹਾਨ, ਲੇਖੇ ਸਭ ਦੇ ਰਿਹਾ ਮੁਕਾਈਆ। ਇਹ ਅੰਮ੍ਰਿਤ ਰਸ ਦਾ ਭਰਿਆ ਠੰਡਾ ਸਥਾਨ, ਜਿਸ ਅਸਥਿਤੀ ਬਿਨ ਮਿਤੀ ਦਿੱਤੀ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰ, Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਰਾਵੀ ਦਾ ਕੰਢਾ ਰਵਾਦਾਰ ਰਹਿਣ ਕੋਇ ਨਾ ਪਾਈਆ। ਹਰ ਸੰਗਤ ਜੀ, ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਚੋਂ, ਹਰ ਸੰਗਤ ਦੇ ਚਰਨਾਂ ਚੋਂ ਮਾਫੀ ਚਾਹੁੰਦੀ ਹਾਂ। ਜੈਕਾਰੇ ਦਾ ਸਾਥ ਦੇਣਾ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।